ਮੈਂ ਪਹੁੰਚਾਂ ਖੋਜਣੇ ਜਿਹੜਾ ਫੈਸਲਾ ਸੁਣਾਇਆ ਤੁਸੀਂ ਉਸ ਤੋਂ ਸਹਿਮਤ ਹੋ ਕਿੰਨਾ ਫੈਸਲਾ ਹੈ ਇੰਤੋ ਅਸੀਂ ਹਮੇਸ਼ਾ ਜਿਹੜਾ ਹੈ ਉਹ ਮਾਂਜੂ ਕੋਰਟ ਤੇ ਬਾਬਾ ਸਾਹਿਬ ਡੀਟ ਕਰਦੇ ਕਾਨੂੰਨ ਤੇ ਜਿਹੜਾ ਵਿਸ਼ਵਾਸ ਰੱਖਿਆ ਤੇ ਅੱਜ ਜਿਹੜਾ ਹੈ ਮਾਂਜੂ ਕੋਰਟ ਨੇ ਤੇ ਬਾਬਾ ਸਾਹਿਬ ਦੇਖ ਕਰਦੇ ਕਾਨੂੰਨ ਨੇ ਜਿਹੜਾ ਆ ਉਹ ਪ੍ਰੋਪਰ ਜਿਹੜੀ ਉਹਨਾਂ ਨੂੰ ਸਜ਼ਾ ਦਿੱਤੀ ਆ ਅੱਜ ਧੰਨਵਾਦ ਕਰਦੇ ਆ ਬਾਬਾ ਸਾਹਿਬ ਦਾ ਜਿਨ੍ਹਾਂ ਨੇ ਇਸ ਤਰ੍ਹਾਂ ਦੇ ਖੁਸ਼ ਲਈ ਮੈਂ ਤੁਹਾਨੂੰ ਬਹੁਤ ਖੁਸ਼ ਹਾਂ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਜਿਹੜਾ ਫੈਸਲਾ ਸੁਣਾਇਆ ਤੁਸੀਂ ਉਸ ਤੋਂ ਸਹਿਮਤ ਹੋ ਕਿੰਨਾ ਫੈਸਲਾ ਹੈ ਕਿੰਨੇ ਸਾਲ ਦੀ ਸਜ਼ਾ ਸਾਰੀ ਬਾਰੇ ਦੱਸੋ ਮੈਕਸਿਮਮ ਕੇਸ ਤੇ 4 ਸਾਲ ਕੀਤੀ ਹੈ ਕੁਝ ਅਜ ਇੱਕ ਸਾਲ ਕੁਝ 2 ਸਾਲ ਪਰ ਜਿਹੜਾ ਐਸਸੀਐਸਟੀ ਐਕਟ ਦੇ ਵਿੱਚ 4 ਸਾਲ ਸਜ਼ਾ ਕਿੰਨੇ ਲੋਕਾਂ ਨੂੰ ਸਜ਼ਾ ਮਿਲ ਹੋਈ ਹੈ ਕਿੰਨੇ ਦੋਸ਼ੀਆਂ ਨੂੰ ਸਜ਼ਾ ਹੋਈ ਹੈ ਜੇ ਇਹ ਇੱਕ ਦਾ ਜਿਹੜਾ ਸ਼ਾਸਿ ਸੀ ਦੋਸ਼ੀ ਉਹਨੂੰ ਤੇ ਅਰਜਿੰਦ ਨੂੰ ਅੱਜ ਬੇਸ਼ਰਮੀ ਕੀਤਾ ਗਿਆ ਉਹਦੀ 16 ਤਰੀਕ ਲਈ ਰੱਖੀ ਆ ਬਾਕੀ ਸਾਰੇ ਦੋਸ਼ੀਆਂ ਨੂੰ ਵਕਤ ਵਕਤ ਤਰ੍ਹਾਂ ਮਤੈ ਤੇ ਸਜ਼ਾ ਕਰ ਤੇ ਮਨਜਿੰਦਰ ਸਿੰਘ ਲਾਲਪੁਰਾਣ ਕਿੱਥੇ ਲੈ ਕੇ ਜਾਇਆ ਜਾ ਰਿਹਾ ਬਸ ਹੁਣ ਪਤਾ ਨਹੀਂ ਇਹ ਬਰੈਂਟ ਉਹਨਾਂ ਦੇ ਜਿੱਥੇ ਵੀ ਮਾਰਨਗੇ ਉਹ ਲਾਟ ਬਣਾਏਗੀ ਸੁਣੋ ਪਰ ਅਜੇ ਮਿਲਦਾ ਨੰਮੀ ਜੀ ਕੋਈ ਸਕਦਾ ਹੈ ਤੇ ਉਹਨਾਂ ਦੇ ਸਮਰਥਕ ਬਹੁਤ ਆਏ ਹੋਏ ਆ ਇੱਥੇ ਯਾਨਕਿ ਜਿਹੜਾ ਸਾਡਾ ਬਰੂਹ ਕਰਨ ਲਈ ਜਾਏ ਤੇ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਇਹਹੀ ਜਿਹੜਾ ਆ ਉਹ ਬਿਲਕੁਲ ਯਾਨਕਿ ਗਲਤ ਕਰ ਰਹੇ ਆ ਕਿਉਂਕਿ ਜਿੰਨੇ ਵੀ ਸਰਕਾਰ ਹੈਗੀ ਆ ਪ੍ਰੈਸ਼ਰਾਈਜ਼ ਅਸੀਂ ਭਾਈਚਾਰੇ ਨੂੰ ਗਰੀਬ ਪਰਿਵਾਰਾਂ ਨੂੰ ਇਹ ਲੋਕ ਜਿਹੜਾ ਆਪਣਾ ਕੇਸ ਨਾ ਲੜਨ ਸੋ ਅਸੀਂ ਹਮੇਸ਼ਾ ਜਿਹੜਾ ਹੈ ਮਾਂਜੋ ਕੋਰਟ ਤੇ ਬਾਬਾ ਸਾਹਿਬ ਵੇਟ ਕਰਦੇ ਕਾਨੂੰਨ ਤੇ ਜਿਹੜਾ ਵਿਸ਼ਵਾਸ ਰੱਖੇ ਤੇ ਅੱਜ ਜਿਹੜਾ ਹੈ ਮਾਂਜੋ ਕੋਰਟ ਨੇ ਤੇ ਬਾਬਾ ਸਾਹਿਬ ਵੇਟ ਕਰਦੇ ਕਾਨੂੰਨ ਨੇ ਜਿਹੜਾ ਆ ਸੋ ਪ੍ਰੋਪਰ ਜਿਹੜੀ ਉਹਨਾਂ ਨੂੰ ਸਜ਼ਾ ਦਿੱਤੀ ਹੈ ਅਸੀਂ ਧੰਨਵਾਦ ਕਰਦੇ ਹਾਂ ਬਾਬਾ ਸਾਹਿਬ ਦਾ ਜਿਨ੍ਹਾਂ ਨੇ ਇਸ ਤਰ੍ਹਾਂ ਦੇ ਕੰਮ ਲਈ ਕਿਲਾ ਹੱਥੀ ਥੋੜੇ ਫੋਨ ਸਰ ਜੀ ਮਾਂਜੋ ਚਲੋ ਯਾਰ ਐਕਿਊਜਲ